ਮੈਂ ਸੁਝਾਤੀ ਆ ਸਾਡੇ ਆਕਾਲੀ ਦਲ ਦੇ ਸਾਫ ਦਾ ਪ੍ਰਧਾਨ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈबिनेट ਹੈ ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ ਇਹਦੇ ਮੱਥੇ ਤੇ 7 ਤਵੀਆਂ ਬਣਦੀਆਂ ਪਹਿਲੀ ਤਲੀ ਪਹਿਲੇ ਕਿੱਦ ਬਣੀ ਦੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਗ੍ਰੇਟ ਦੂਜੀ ਤਵੀ ਬੰਦੀ ਇਹ ਕਰਨਾ ਕਰੋ ਜੱਜਦਾਰ ਨੂੰ ਸਾਹਮਣੇ ਆਜੇ ਕਰ ਲਿਆ ਜੇ ਕਾ ਇਹ ਜੀ ਤਵੀ ਬੰਦੀ ਮਹਾਰਾਜ ਫਿਕਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਚ ਚੌਥੀ ਤਵੀ ਬੰਦੀ ਪੈਸਾ ਬੜਾ ਆਪਣੇ ਕੋਲ बहुत पैसा परवाह ना करो एक पवी बनती अपना तकड़ा जी गला कटा भरेडी फिक्र करो एक छेवी तभी बनती अपने को जी फिक्र कर सातवी तभी बनती ਆਪਣੇ ਕੋਲ ਤੋਂ ਨਿਸ਼ਾਨੇ ਵੀ ਹੈਗਾ ਜੀ ਤੇ ਨਸ਼ਾ ਜਿਹੜਾ ਪਿਆ ਤਾਂ ਹੰਕਾਰ ਦਾ ਕਹਿੰਦੇ ਮਾਰ ਤੋਂ ਡਾਲ ਤੱਕ ਨੂੰ ਤੇ ਉਹਨੇ ਢੋਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਇੱਕ ਗੱਲ ਕਹਿਣੀ ਥੋੜਾ ਵੀਰ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਗਿੱਚੀ ਦਾਣੀ ਬਾਹਰ ਕੱਢ ਦੂ ਨਾ ਬੋਲੇ ਸੋ ਨਿਹਾਲ ਆ ਲੈਲੇਸ਼ਰੇ ਜੇ ਮਗਰ ਤੱਕ ਚੋਪਾ ਲਾ ਰਹੇ ਹਨ ਸਭ ਤੋਂ ਪਹਿਲਾਂ ਇਹ ਰਗੜੇ ਜਾਵੇ ਬੋਲੇ ਸੋਨ ਹੋ ਸ੍ਰੀ ਅਕਾਲ ਇਹ ਕਿ ਹਾਸ ਹੈ ਬਾਬਾ ਸ੍ਰੀ ਅਕਾਲ ਤੱਕ ਸਾਨੂੰ ਝੋਟਾ ਮਾਰ ਰਹੇ ਸ੍ਰੀ ਅਕਾਲ ਤੱਕ ਸਾਡੇ ਫੈਸਲਾਂ ਤੋਂ ਭਗੜੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸਰੀਆ ਕਾਲ ਤੱਕ ਸਰ ਨੇ 7 ਮੈਂਬਰੀ ਕਮੇਟੀ ਨੂੰ ਹਦੇਸ਼ ਦਿੱਤਾ ਸੀ ਵਰਕਿੰਗ ਕਮੇਟੀ ਨੂੰ ਜ ਆਕਾਲੀ ਦਲ ਨੂੰ ਹਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ ਸਿੱਧਾ ਹਦੇਸ਼ 7 ਮੈਂਬਰੀ ਕਮੇਟੀ ਨੂੰ ਸੀ ਅੱਗੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਇਸ ਸ਼੍ਰੋਮਣੀ ਭਗਵਾਨਾ ਦਲ ਹੈ ਬੋਲ ਸੋਨ ਕੰਮ ਕਰ। ਮੈਂ ਫਿਰ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਹੈ। ਬੜੀ ਬੜੀ ਅਦੁੱਤਰੀ ਕਾਮਤਾ। ਹਰ ਪ੍ਰਤੀਕ ਸਾਹ ਤੇ ਵਹਿ ਕੇ ਵੀ ਇਹ ਫਨਾਨੀਆਂ ਕੀਤੀਆਂ ਨੇ ਨਾ ਰੋੜ ਕੇ ਰੋ। ਨਸਲਾਂ ਨਸੂ ਕੇ ਨੈ ਨਸਲਾਂ। ਇਹ ਇਤਿਹਾਸ ਹੈ ਭਾ। ਇਤਿਹਾਸ। ਮੂਜੀਏ

बी विचार कोई है कोई मशुरा मगर बिगड़ता है उन्होंने निकाल रहे हैं समय में मैं प्रसादा शकाऊ बा तो काल तक साफ चले है तो पहला हरमंदिर साफ चले गुरु प्राप्त प्रसादी दे रहे हैं कि अरदास करनी गुरु रामदास जी के अकाल तक प्रसाद से जाके अरदास करनी है करा प्रसादी है उसको बस सोचेंगे कि ਅਸੀਂ ਫਤੰਸੇ ਘੇਰ ਬੰਦਾ ਸਾਡੀ ਤੇ ਇਹ ਲਾ ਕੇ ਜੀਰ ਅਰਦਾਸ ਜਿਹੜਾ ਕਾਲਾ ਦਾ ਸਾਡੇ ਜਿਹੜਾ ਅਸੀਂ ਅਨੰਤ ਸਾਹਿਬ ਜੀ ਦੇ ਪੰਗ ਪੌੜੀਆਂ ਦਾ ਪਾਠ ਕਰਕੇ ਜੀ ਅੰਦੇ ਤੇ ਕਰਵਾਲੇ ਅਰਦਾਸ ਅਰਦਾਸ ਕਰਕੇ ਇਹਨੇ ਹੋਣਾ ਅੱਪ ਚੜੇ ਕੇ ਕਰੇ ਹੋਣਾ ਕੀ ਵਜ੍ਹਾ ਕਰ ਰਿਹਾ ਮੇਰਾ ਫੈਸਲਾ ਤੋਂ ਤੇ ਦੇਸ਼ ਕੀ ਕਹਿੰਦਾ ਸੁਰਤ ਤੋਂ ਪਤਾ ਨਹੀਂ ਪੂਰੀ ਕੀ ਖਾਸਲਾ ਉਹ ਆਪਣੀ ਗੁਨਾਹ ਬਣਾਉਂਦੇ ਇੱਕ ਨਹੀਂ ਬਣਾਉਂਦੇ ਇਹ ਜੇ ਨਾਮ ਹਨੇ ਨਾਮ ਹਨੇ ਗੁਨਾਹ ਬਣਾ। ਆਪਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ। ਆਪਾਂ ਕੋਈ ਚੰਗਾ। ਇਹ ਤਾਂ ਗੁਰੂਵਕੇ ਦਾਸ ਕਰਤੀ। ਤੇ ਜਿਹੜੇ ਗੁਨਾਹ ਬਣਾਉਨੇ ਗੁਰੂ ਨੇ ਬਣਾਉਨੇ ਆਪਾਂ ਨਹੀਂ ਬਣਾਉਨੇ। ਆਪਾਂ ਤਾਂ ਬੋਲਨੇ ਆ। ਇਹ ਉਹੀ ਗੱਲ ਹੋ ਗਈ ਗੁਰੂ ਨੇ ਬਣਾ ਦੇ। ਇਹ ਗੁਰੂ ਦੀ ਕਲਾ ਹੈ। ਕੋਈ ਗੱਲ ਨਹੀਂ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗਿਆਲੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਜੇ ਜਿਆ ਕਿਹਨ ਨਸੀ ਕਾ ਕੀ ਹੈ ਨਹੀਂ ਇਸ ਸਤਿਗੁਰਾਂ ਦਾ ਫੈਸਲਾ ਇਸ ਸਤਿਗੁਰਾਂ ਅੰਤਪਰਦਾਮਨੀ ਅੰਤ ਸਿੰਘ ਦੇ ਪਾਤਨ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਤੱਕ ਦੀ ਫਸੀਲ ਹੈ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੀ ਉਹਦੇ ਤੋਂ ਮਨ ਕਰੋਗੇ ਪ੍ਰਿਥੋ ਜਾਨ ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਫਜ਼ਲ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਇਹ ਨਾ ਨਿਕਲਣਾ ਇਹ ਜਿਵੇਂ ਫੈਸਲੇ ਤੋਂ ਮੁਨਕਰ ਹੋ ਗਏ ਵੀ ਨਹੀਂ ਨਿਕਲਦਾ ਜਿੱਥੇ ਮਰਜ਼ੀ ਪੱਜ ਜਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਅਹਿਤੂ ਹੈ ਤੁਸੀਂ ਨੱਪ ਸਮਾਗਮ ਆਪਕੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਆਉਣਗੇ ਸਾਡੇ ਨੌਜਵਾਨ ਵੀਰੇ ਆਉਣਗੇ ਇਹਦੇ ਨਾਲ ਧੂਂਦ ਧੂਂਦ ਨਾਲ ਜੁੜ ਕੇ ਇੱਕ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਬਣ ਕੇ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਪਾਕਿਸਤਾਨ ਕੇ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਅਉ ਸੱਚ ਜਾਣਿਓ ਅਕਾਲਪੁਰਖ ਨੂੰ ਹਾਜ਼ਰਨਾਜ਼ ਜਾਣ ਕੇ ਕਹਿੰਦੇ ਆ ਅਉਧੇ ਲੈ ਨਹੀਂ ਤੁਰਾਂਗੇ। ਅਉਧੇ ਲੈ ਨਹੀਂ ਤੁਰਾਂਗੇ। ਨਾਉਂ ਦੇ ਦਾ ਲਾਲਚ ਰੱਖਾਂਗੇ। ਸੰਤ ਦੀ ਚੱਟ ਦੀ ਕਲਾ ਲਈ ਤੁਰਾਂ। ਬੋਲੇ ਸੋਨਹਿਰਾ ਹੋਸੀ ਰਕਾਲ। ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ। ਜਦੋਂ ਤਕੜੀਆਂ ਸੀ। ਤੇ ਸੰਸਥਾਵਾਂ ਜੋ ਆਵਾਜ਼ ਨਿਕਲਦੀ ਸੀ ਦਿਲ ਹੀ ਕੰਬਦੀ ਸੀ। ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਸੋ ਆਹ ਤੇ ਸਾਥੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋਵੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਤੇ ਇਸੇ ਕਿਸਮ ਦਾ ਇਕਰ ਕਿਸੇ ਕਿਸਮ ਵਿਚਰਤਾ ਕਿਸੇ ਕਿਸਮ ਦਾ ਕਰੇ ਕੋਈ ਨਹੀਂ ਬਾਕੀ ਉਹਦੇ ਅੰਦਰ ਕੋਈ ਨਹੀਂ ਹੁੰਦੇ ਰਹਿੰਦੇ ਜਾਂਦੇ ਰਹਿੰਦੇ ਆ ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸੁਭਾ ਦਿੱਤੀ ਹੈ ਬੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਤੇਗ ਨਹੀਂ ਸਕਦਾ चिकड़ी गली चिकड़ दी लॻण सभ तुरे पर नहीं ਕਹਤਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅੱਜੋ ਤੁਰੇ ਉਹਨਾਂ ਤੇ ਆ ਕੇ ਪਰਚੰਡੇ ਨਾਲ ਉਹਦੇ ਵਿੱਚ ਕਰਸਾ ਦੇ। ਰੀਜੀ ਨੇ ਵੀ ਕਹਨਾ ਗਲੀਏ ਚੱਕੜ ਦੂਰ ਘਰ ਨਾਲ ਪਿਆਰੇ ਮਹਿਉ ਚੱਲਾਂ ਦਾ ਭਿੱਜੇ ਕੰਬਰੀ ਰਾਹਾਂ ਤੱਕ ਪਹੁੰਚਦੇ। ਚੱਕਰ ਸਿੱਟ ਨਾਲੇ ਬਹੁਤ ਚੱਕਰ ਸਿੱਟ ਨਾਲੇ ਨਹੀਂ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲਪੁਰਖ ਮਿਹਰਬਾਨ ਉਹਨੇ ਐਨੀ ਵਰਖਾ ਕਰਦੀ ਐ ਤਾਂ ਚੱਕਰ ਤਾਂ ਇੱਕੋ ਛੱਟਾ ਜੀ ਧੋ ਲੈਣਾ ਹੋਵੇ। ਬੋਲੇ ਈਸੋ ਨਿਹਾਲ ਸਤ ਸਤ ਜੀ ਬਰਾ ਦੋਣਾ ਇਹਦਾ ਆਕਾਰ ਤੁਰਕ ਨੇ ਕਿ ਕੋਈ ਛਰਾਡੇ ਦੇ ਨਾਲ ਘੋ ਦੇਣਾ ਹੈ। ਸੋ ਚਿੰਤਾ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਡੋਟ ਜੀ ਸਦਾ ਮੈਂ ਬਲੀਵ ਇੰਤਰੀਅਰ ਸਿੰਘ ਜੀ ਜੋ ਮੈਂ ਮਿਸਟਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਮੈਂ ਬੜੀ ਵੀਰ ਨੇ ਹਿੰਮਤ ਕੀਤੀ ਹੈ ਸੈਕਟਰੀਟੇਸ਼ਨ ਦਾ ਇੱਕ ਕਲੀਨ ਕੋਰਡ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਣਾ ਪ੍ਰਧਾਨ ਔਰ ਕੌਮੀ ਪ੍ਰਧਾਨ ਅਲਰੇਡੀ ਐਸਿਕ ਇਹ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ